ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ ਟੀਵੀ ਅਤੇ ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਮੇਰੇ ਨਾਲ ਹਨ ਭਾਈ ਭਾਈ ਅਮਰੀਕ ਸਿੰਘ ਜੀ, ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਅਤੇ ਮੇਰੇ ਨਾਲ ਕੈਮਰਾ ਵੀਰ ਹਨ ਭਾਈ ਸਾਹਿਬ ਭਾਈ ਸੁਖਪ੍ਰੀਤ ਸਿੰਘ ਜੀ, ਜੋ ਬਟਾਲੇ ਤੋਂ ਹਨ। ਇਸ ਵੇਲੇ ਅਸੀਂ ਯੂਰਪ ਦੀ ਧਰਤੀ ਤੇ ਖਲੋਤੇ ਹਾਂ, ਪੋਲੈਂਡ ਕੰਟਰੀ ਹੈ ਤੇ ਵਾਰਸਾ ਜਿਹੜੀ ਹੈ ਇਹ ਰਾਜਧਾਨੀ ਹੈ ਤੇ ਇਹ ਲਾਗੇ ਏਅਰਪੋਰਟ ਦੀ ਜਗ੍ਹਾ ਹੈ। ਕੈਮਰਾਮੈਨ ਵੀਰ ਨੂੰ ਮੈਂ ਕਹਿੰਦਾ ਇੱਕ ਵਾਰੀ ਮਾੜਾ ਜਿਹਾ ਘੁਮਾ ਕੇ ਵਿਖਾ ਦੇਣ। ਬਰਫ਼ ਕਾਫੀ ਪਈ ਹੈ ਤੇ ਇਸ ਵਾਰੀ ਆਂਦੇ ਬਰਫ਼ ਦਾ ਬਹੁਤ ਰਿਕਾਰਡ ਟੁੱਟਾ ਇੱਥੇ, ਬਹੁਤ ਜ਼ਿਆਦਾ ਹੀ ਬਰਫ਼ ਪਈ ਹੈ। ਤੇ ਆਪਣਾ ਜਿਹੜਾ ਅੱਜ ਦਾ ਵਿਸ਼ਾ ਹੈ ਭਾਈ ਸਾਹਿਬ ਜੀ, ਉਹ ਹੈ ਕਿ ਜਿਹੜਾ ਤਿੰਨ ਸੌ ਅਠਾਈ ਸਰੂਪ ਜਿਹੜੇ ਹਨ, ਉਸ ਦਾ ਮਸਲਾ ਹਜੇ ਤੱਕ ਹੱਲ ਕਿਉਂ ਨਹੀਂ ਹੋ ਰਿਹਾ, ਉਸ ਤੇ ਕੀ ਰਾਜਨੀਤੀ ਕੀਤੀ ਜਾ ਰਹੀ ਹੈ ਤੇ ਜੋ ਸ਼੍ਰੋਮਣੀ ਕਮੇਟੀ ਦੀਆਂ ਜੋ ਗਲਤੀਆਂ ਵਾ ਉਸ ਦਾ ਕੌਣ ਜ਼ਿੰਮੇਵਾਰ ਹੈ। ਤੇ ਆਪਣਾ ਇੱਕ ਜੋ ਮਸਲਾ ਹੋਰ ਚੱਲਣ ਡਿਆ ਰਾਜਾ ਸਾਹਿਬ, ਉਸ ਤੋਂ ਮਹਾਰਾਜ ਦੇ ਸਰੂਪ ਬਰਾਮਦ ਹੋਏ ਹਨ ਤੇ ਇਸ ਸਾਰੇ ਨੂੰ ਮਸਲੇ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਆਪਣੇ ਵਿਚਾਰ ਪੇਸ਼ ਕਰਨੇ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਿੰਨ ਸੌ ਅਠਾਈ ਸਰੂਪ ਜਿਹੜੇ ਆ ਨਾ, ਉਹ ਆਮ ਤੌਰ ਤੇ ਕਾਫੀ ਚਿਰ ਤੋਂ ਹੈ ਕਿ ਗਾਇਬ ਕਰ ਦਿੱਤੇ।
ਹਾਂਜੀ।
ਤੇ ਸ਼੍ਰੋਮਣੀ ਕਮੇਟੀ ਸਾਡੀ ਸੰਸਥਾ ਬੜੀ ਵਧੀਆ ਸੰਸਥਾ ਹੈ ਜੀ ਤੇ ਸਾਡੀ ਕੌਮ ਦੀ ਨੁਮਾਇੰਦਗੀ ਕਰਦੀ ਆ। ਸੰਸਥਾ ਮਾੜੀ ਨਹੀਂ ਹੁੰਦੀ, ਉਹਦੇ ਵਿੱਚ ਬੰਦੇ ਬੜੇ ਮਾੜੇ ਹੁੰਦੇ।
ਹਾਂਜੀ, ਬਿਲਕੁਲ।
ਤੇ ਇਹ ਕੁਝ ਅਧਿਕਾਰੀਆਂ ਦੀ ਗਲਤੀ ਹੈ, ਕੁਝ ਜ਼ਿੰਮੇਵਾਰ ਜਿਹੜੇ ਸੱਜਣ ਹੈ ਉਹਨਾਂ ਦੀ ਗਲਤੀ ਹੈ ਤੇ ਜਿਹੜੇ ਇਹਦੇ ਨਾਲ ਸੰਬੰਧਿਤ ਹੈ, ਜਿਹੜੇ ਮੇਨ ਅਧਿਕਾਰੀ ਹੁੰਦੇ ਨੇ, ਜਾਂ ਸਕੱਤਰ ਹੋ ਗਿਆ, ਜਿਹੜਾ ਮੇਨ ਉੱਥੇ ਸੁਪਰਵਾਈਜ਼ਰ ਹੋ ਗਿਆ ਉਹ ਹੋ ਗਿਆ, ਜਾਂ ਕੋਈ ਇਹਦੇ ਨਾਲ ਜਿਹੜਾ ਸੰਬੰਧਿਤ ਕੋਈ ਮੀਤ ਸਕੱਤਰ ਹੋ ਗਿਆ, ਮਤਲਬ ਕਿ ਜਿਹੜੇ ਮੇਨ ਅਧਿਕਾਰੀ ਇਹਦੇ ਨਾਲ ਸੰਬੰਧਿਤ ਆ ਨਾ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਲੈ ਕੇ ਜਾਂਦੇ ਨੇ ਤੇ ਪੂਰੀ ਉਹ ਮਤਲਬ ਕਿ ਉਹਨਾਂ ਦੇ ਵਿੱਚ ਜਿਹੜੀ ਅਣਗਹਿਲੀ, ਤੇ ਮੇਰਾ ਖਿਆਲ ਦਸ ਪੰਦਰਾਂ ਲੱਖ ਦਾ ਮੈਂ ਕਹਿੰਦਾ ਵੀ ਕਈ ਵਾਰੀ ਬੰਦਾ ਨਾ ਤੇ ਇਹ ਤੇ ਜ਼ਮੀਰ ਮਰੀ ਦੀ ਗੱਲ ਹੁੰਦੀ ਹੈ ਵੀ ਉਹ ਸਰੂਪਾਂ ਦੇ ਪੈਸੇ ਖਾ ਗਏ।
ਠੀਕ ਹੈ ਜੀ। ਹਾਂਜੀ, ਹੂੰ, ਹਾਂਜੀ,
ਗੱਲ ਤੇ ਇੱਥੇ ਆ ਵੀ ਇਹ ਸ਼ਰਮ ਜਿਹੀ ਹੁੰਦੀ, ਸਾਡੀ ਸੰਸਥਾ ਏਡੀ ਮਹਾਨ ਆ ਤੇ ਇਹਦੀ ਬਦਨਾਮੀ ਹੋ ਰਹੀ ਹੈ।
ਹਾਂਜੀ।
ਤੇ ਪੂਰੀ ਦੁਨੀਆ ਵਿੱਚ ਬਦਨਾਮੀ ਦਾ ਕਾਰਨ ਬਣੇ ਨੇ ਇਹ ਚਾਰ ਪੰਜ ਅਧਿਕਾਰੀ। ਉੱਥੇ ਸਕੱਤਰ ਰੂਪ ਸਿੰਘ ਸੀ, ਇਹ ਫੰਡ ਲੈ ਗਿਆ ਆਪਣਾ, ਉਹਦਾ ਵੀ ਉਹਨਾਂ ਨੇ ਬਚਾਅ ਕੀਤਾ।
ਹਾਂਜੀ, ਹਾਂਜੀ, ਬਿਲਕੁਲ ਸਰ, ਤੁਰਦੇ ਤੁਰਦੇ ਗੱਲ ਕਰਾਂਗੇ ਨਾਲ।
ਤੇ ਉਹ ਵੈਸੇ ਮੈਂ ਕਿ ਹੈਰਾਨ ਹੁੰਦਾ ਕਈ ਵਾਰੀ ਕਿ ਇਹੋ ਜਿਹੇ ਬੰਦੇ ਜਿਹੜੇ ਨੇ ਤੇ ਸਕੱਤਰ ਦੇ ਅਹੁਦੇ ਤੇ ਪਹੁੰਚ ਜਾਂਦੇ ਨੇ ਤੇ ਅਕਲ ਤੋਂ ਉਹਨੂੰ ਵੈਸੇ ਬੋਲਣ ਦੇ ਹੈ ਨਹੀਂ ਸੀ।
ਹਾਂਜੀ।
ਮੈਂ ਕਈ ਵਾਰੀ ਵੇਖਿਆ ਉਹਨੂੰ, ਛੋਟੇ ਜਿਹੇ ਕੱਦ ਦਾ ਸੀ, ਉਹ ਫੰਡ ਲੈ ਗਿਆ ਆਪਣਾ।
ਠੀਕ ਹੈ ਜੀ।
ਇਹੋ ਜਿਹੇ ਬੰਦੇ, ਇਹ ਗਲਤੀਆਂ ਇਹਨਾਂ ਅਧਿਕਾਰੀਆਂ ਦੀਆਂ ਨੇ, ਕੁਝ ਹੋਰ ਨਾ ਅਧਿਕਾਰੀ, ਤੇ ਉਹਨਾਂ ਨੂੰ ਅਸਲ 'ਚ ਸਜ਼ਾ ਮਿਲਣੀ ਚਾਹੀਦੀ ਮਿਸਾਲੀ।
ਹਾਂਜੀ।
ਤੇ ਉਹ ਉੱਥੇ ਬਾਦ ਸਿੰਘ ਆ, ਉਹ ਵਿਚਾਰਾ ਕਲਰਕ ਸੀ, ਉਹ ਐਵੇਂ ਬੱਚੇ ਨੂੰ ਰਗੜ ਦਿੱਤਾ ਉਹਨਾਂ ਨੇ। ਇਹ ਗਲਤੀਆਂ ਤੇ ਵੱਡੇ ਵੱਡੇ ਅਧਿਕਾਰੀ ਕਰਦੇ ਨੇ ਤੇ ਉਹਨਾਂ ਦੀ ਅਣਗਹਿਲੀ ਜਿਹੜੀ ਉਹਨਾਂ ਨੇ ਕੀਤੀ ਤੇ ਉਹ ਬਦਨਾਮੀ ਦਾ ਕਾਰਨ ਜਿਹੜੀ ਉਹ ਬਣੀ ਹੋਈ ਹੈ।
ਹਾਂਜੀ।
ਤੇ ਇਹ ਨਮੋਸ਼ੀ ਵਾਲੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਹਨਾਂ ਦਿੱਤੇ ਨੇ ਤੇ ਪੈਸੇ ਖਾ ਗਏ ਨੇ ਤੇ ਗੱਲ ਇਹ ਆ ਵੀ ਉਹ ਰੌਲਾ ਜਿਹੜਾ ਉਹ ਵੱਧ ਗਿਆ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਬਿਲਕੁਲ।
ਇਹ 'ਚ ਚੰਗੀ ਗੱਲ ਜਿਹੜੀ ਆ ਉਹ ਵੀ ਵਾਇਰਲ ਹੋ ਜਾਂਦੀ ਹੈ ਤੇ ਮਾੜੀ ਜਿਹੜੀ ਹੈ ਛੇਤੀ ਹੋ ਜਾਂਦੀ ਹੈ।
ਛੇਤੀ ਹੋ ਜਾਂਦੀ।
ਤੇ ਇਹਦੇ 'ਚ ਜਥੇਬੰਦੀਆਂ ਨੇ ਕਾਫੀ ਜਿਹੜਾ ਇਹ ਇਹਦਾ ਇਹਨੂੰ ਚੁੱਕਿਆ ਮੁੱਦੇ ਨੂੰ ਤੇ ਉਹ ਕੁਝ ਸਾਹਮਣੇ ਆਇਆ।
ਹਾਂਜੀ।
ਤੇ ਪੰਜਾਬ ਸਰਕਾਰ ਨੇ ਵੀ ਕਿਹਾ ਵੀ ਇੱਕ ਸੌ ਤੇ ਕੋਈ ਉਨਤਾਲੀ ਦੇ ਕਰੀਬ ਜਾਂ ਉਣਹੱਤਰ ਦੇ ਕਰੀਬ, ਮੈਂ ਦੱਸਿਆ ਸਰੂਪ ਜਿਹੜੇ ਨੇ ਕੋਈ ਦੁਆਬੇ ਲਾਗੇ ਇੱਕ ਡੇਰਾ ਕੋਈ ਰਾਜਾ ਸਾਹਿਬ, ਮੈਂ ਤੇ ਪਹਿਲੀ ਵਾਰੀ ਸੁਣਿਆ।
ਹਾਂਜੀ ਹਾਂਜੀ ਉਹ ਰਾਜਾ ਸਾਹਿਬ, ਹਾਂਜੀ, ਉੱਥੋਂ ਮਿਲੇ, ਬਰਾਮਦ ਹੋਏ।
ਤੇ ਉਸ ਵਿੱਚ ਨਾ ਮਨਮਤੀਆਂ ਦਾ ਡੇਰਾ ਹੈ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿਹੜਾ ਨਾ ਉਹ ਸਿੱਖ ਰਹਿਤ ਮਰਯਾਦਾ ਅਨੁਸਾਰ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਹੋਰ ਕਿਸੇ ਚੀਜ਼ ਦਾ ਪ੍ਰਕਾਸ਼ ਨਹੀਂ ਹੋ ਸਕਦਾ।
ਨਹੀਂ ਹੈ।
ਤੇ ਉਹ ਡੇਰਾ ਕਹਿੰਦੇ ਵੀ ਉਹਦਾ ਕੋਈ ਗੁਰਮਤਿ ਨਾਲ ਸੰਬੰਧ ਵੀ ਨਹੀਂ ਹੈ। ਤੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬੋਲ ਰਹੇ ਸੀ ਕਿ ਤਾਂ ਅਠੱਤਰ ਤੋਂ ਹੀ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਪ੍ਰਕਾਸ਼ ਹੁੰਦਾ ਹੈ।
ਹਾਂਜੀ।
ਉਹ ਸਾਡੀਆਂ ਗਲਤੀਆਂ ਜਿਹੜੀਆਂ ਨੇ ਇੱਕ ਥਾਰੇ ਨਹੀਂ, ਇੱਥੇ ਨਾਮਧਾਰੀ ਹੈ, ਉਹ ਹੁਣ ਅੱਗ ਬਾਲਦੇ ਆ ਤੇ ਉਹ ਸਰਕਾਰ ਦੀ ਰਾਜਨੀਤੀ ਕਰਕੇ ਵੋਟ ਸਿਸਟਮ ਹੈ, ਉਹ ਵੀ ਪ੍ਰਕਾਸ਼ ਕਰ ਕਰਦੇ ਆ, ਉਹ ਵੀ ਗਲਤ ਹੈ।
ਹਾਂਜੀ।
ਹੋਰ ਵੀ ਗਲਤ ਥਾਵਾਂ ਤੇ ਪ੍ਰਕਾਸ਼ ਹੁੰਦਾ ਤੇ ਉਹ ਡੇਰਾ ਵੀ ਮਨਮਤੀਆਂ ਦਾ ਹੀ ਕਿਤੇ ਸੁਣਿਆ ਵੀ ਨਹੀਂ ਹੈ। ਉੱਥੇ ਵੀ ਜਿਹੜਾ ਪ੍ਰਕਾਸ਼ ਹੋਇਆ ਸਰੂਪ ਹੈ, ਮੇਰਾ ਖਿਆਲ ਹੈ ਵੀ ਦੇਖੋ ਜਾਂ ਤਾਂ ਉਹਨੂੰ ਗੁਰਦੁਆਰਾ ਦਾ ਰੂਪ ਦੇ ਕੇ ਨਿਸ਼ਾਨ ਸਾਹਿਬ ਉੱਥੇ ਚੜ੍ਹ ਕੇ ਤੇ ਪੂਰੀ ਮਰਯਾਦਾ ਨਾਲ ਉੱਥੇ ਪ੍ਰਕਾਸ਼ ਕੀਤਾ ਜਾਵੇ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਤੇ ਗੁਰੂ ਦਾ ਘਰ ਬਣ ਜਾਂਦਾ, ਠੀਕ ਹੈ ਨੀ ਗੱਲ?
ਹਾਂਜੀ। ਹਾਂਜੀ।
ਤੇ ਉਹ ਥਾਂ ਵੀ ਸੋਹਣਾ ਬਣ ਜਾਂਦਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਸੋ ਥਾਂ ਸੁਹਾਵਾ ਰਾਮ ਰਾਮ।
ਤੇ ਗੱਲ ਇਹ ਵੀ ਜੇ ਉਹ ਪਹਿਲਾਂ ਗਲਤੀਆਂ ਕਰਦੇ ਤੇ ਹੁਣ ਸੁਧਾਰ ਕਰ ਲੈਣਾ ਚਾਹੀਦਾ। ਤੇ ਕੋਈ ਮਨਮਤੀ ਮੈਂ ਤੇ ਉਹਨੂੰ ਜਾਣਦਾ ਨਹੀਂ, ਕੋਈ ਰਾਜਾ ਸਾਹਿਬ ਕਹਿੰਦੇ ਉਹ ਜੋ ਚਰਚਾ ਜਾ ਜਾਂਦਾ। ਅਸਲ 'ਚ ਨਾ ਇਹ ਰਾਜੇ ਰੂਜੇ ਜਿਹੜੇ ਹੁੰਦੇ ਨੇ, ਇਹ ਰਾਜਨੀਤਿਕ ਲੋਕਾਂ ਨੇ ਰਾਜੇ ਬਣਾਏ ਹੁੰਦੇ ਨੇ, ਹੁੰਦੇ ਤੇ ਇਹ ਭਿਖਾਰੀ ਨਾ।
ਹਾਂਜੀ। ਹਾਂਜੀ।
ਤੇ ਉਹ ਜਿੱਦਾਂ ਉਹ ਆਸ਼ੂਤੋਸ਼ ਭਈਆ ਸੀ ਤੇ ਉਹ ਆਇਆ ਤੇ ਸੀ ਝੋਨਾ ਲਾਉਣ ਵਾਸਤੇ ਪੰਜਾਬ 'ਚ, ਤੇ ਉਹ ਇਹਨਾਂ ਦੇ ਗਰੁੱਪ ਨਾਲ ਆ ਤੇ ਜਗ੍ਹਾ ਉਹਨੂੰ ਕਿਸੇ ਨੇ ਦੇ ਦਿੱਤੀ ਤੇ ਹੁਣ ਉਹਨੂੰ ਫਰਿੱਜ 'ਚ ਲਾਇਆ ਤੇ ਫਰਿੱਜ 'ਚ ਮਰੇ ਹੋਏ ਦਾ ਵੀ ਉਹਨੇ ਜੀ ਨੇ ਫਿਰ ਜੁਦਾ ਹੋ ਜਾਣਾ, ਰਾਜਨੀਤੀ ਹੋਣੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਉਹ ਕਾਫੀ ਚਿਰ ਤੋਂ ਮੇਰੇ ਹਿਸਾਬ ਨਾਲ ਉਹਨੂੰ ਰੱਖਿਆ ਹੈ।
ਹਾਂ, ਤੇ ਇੱਕ ਆ ਬਲਾਤਕਾਰੀ ਸਾਧ ਜਿਹੜਾ ਸਿਰਸੇ ਵਾਲਾ, ਉਹ ਸਰਕਾਰ ਹਰਿਆਣਾ ਹਰਿਆਣਾ ਸਰਕਾਰ ਦਾ ਵੈਸੇ ਜਵਾਈ ਹੈ, ਉਹਨੂੰ ਚੌਥੇ ਦਿਨ ਉਹਨੂੰ ਬਾਹਰ ਕੱਢ ਦਿੰਦੇ ਨੇ।
ਹਾਂ। ਹਾਂਜੀ, ਉਹ ਜਦੋਂ ਮਰਜ਼ੀ ਕੱਢ ਲੈਂਦੇ ਆ, ਜਦੋਂ ਮਰਜ਼ੀ ਭੇਜ।
ਇਹ ਸਾਰੀ ਬੋਰਡ ਸਿਸਟਮ ਜਿਹੜਾ ਨਾ, ਇਹ ਰਾਜਨੀਤੀ ਜਿਹੜੀ ਹੈ ਨਾ, ਇਹ ਹੋ ਰਹੀ ਹੈ। ਤੇ ਸਾਨੂੰ ਦੁੱਖ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ, ਉਹਨਾਂ ਦਾ ਅਸਲ ਵਿੱਚ ਮਸਲਾ ਇਹ ਹੈ ਵੀ ਉਹ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦੀ ਗਲਤੀ ਹੈ, ਉਹਨਾਂ ਨੇ ਪੈਸੇ ਲੈ ਕੇ ਤੇ ਉਹ ਜਮ੍ਹਾਂ ਨਹੀਂ ਕਰਾਏ ਤੇ ਪੈਸੇ ਨਾਲ ਖਾ ਲਏ ਆ ਤੇ ਹੁਣ ਉਹ ਲਾਹਨਤਾਂ ਹੀ ਖਾ ਰਹੇ ਆ।
ਹਾਂਜੀ। ਬਿਲਕੁਲ।
ਹੁਣ ਇਹ ਪੈਸੇ ਖਾ ਕੇ ਰੱਜ ਤਲਾ ਹੋ ਜਾਣਾ।
ਬਿਲਕੁਲ ਬਿਲਕੁਲ ਜੀ।
ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਨੇ ਤੇ ਉਹਨਾਂ ਦੀ ਗਲਤੀ ਕਰਕੇ ਨਮੋਸ਼ੀ ਦਾ ਇਹ ਕਾਰਨ ਬਣਿਆ। ਤੇ ਬਾਕੀ ਜਿਹੜੀਆਂ ਮਨਮਤੀਆਂ ਦੇ ਡੇਰਿਆਂ ਦੀ ਤੁਸੀਂ ਗੱਲ ਕੀਤੀ ਕਿ ਇੱਥੇ ਪ੍ਰਕਾਸ਼ ਕਿਤੇ ਵੀ ਹੋਵੇ ਨਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਇਹੋ ਜਿਹੀਆਂ ਹੈ ਨਾ, ਇਹ ਇਹ ਬੜੇ ਗਲਤ ਹੋ ਰਿਹਾ ਤੇ ਇਹਦੇ ਤੋਂ ਸਾਨੂੰ ਬਚਣਾ ਚਾਹੀਦਾ। ਪਰ ਇਹ ਮੇਨ ਸਾਡੀ ਰਾਜਨੀਤੀ ਜਿਹੜੀ ਹੈ ਜ਼ਿਆਦਾ ਹੋ ਰਹੀ ਹੈ ਤੇ ਰਾਜਨੀਤਿਕ ਲੋਕ ਜਿਹੜੇ ਨੇ ਉਹ ਬਸ ਇੱਕ ਦੂਜੇ ਨੂੰ ਦਬਾਉਣਾ, ਆਪਣੀ ਕੁਰਸੀ ਕਾਇਮ ਕਰਨੀ, ਇਹਨਾਂ ਦਾ ਇਹੋ ਆ ਇਹ ਮਸਲਾ ਹੈ।
ਹਾਂਜੀ। ਹਾਂਜੀ।
ਤੇ ਮੇਰਾ ਖਿਆਲ ਹੈ ਵੀ ਜੇ ਉਹ ਡੇਰਾ ਮਨਮਤੀਆਂ ਦਾ ਉੱਥੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੁੱਕ ਲੈਣੇ ਚਾਹੀਦੇ ਆ, ਤੇ ਜੇ ਨਹੀਂ ਤੇ ਫਿਰ ਉਹ ਪਖੰਡੀ ਜਿਹੜਾ ਉਹਨਾਂ ਦਾ ਕੋਈ ਰਾਜਾ ਹੋਵੇਗਾ, ਕੋਈ ਨਹੀਂ ਰਾਜਾ ਕਿ ਜਾਂ ਭੁੱਖਾ, ਮੈਂ ਤਾਂ ਜਾਣਦਾ ਨਹੀਂ, ਉਹਨੂੰ ਚੁੱਕ ਕੇ ਉਹਦੀ ਫੋਟੋ ਫੋਟੋ ਸਾਈਡ ਤੇ ਕਰਕੇ ਉੱਥੇ ਨਿਸ਼ਾਨ ਸਾਹਿਬ ਚੜਾ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਇਆ ਤੇ ਉੱਥੇ ਉਹਨੂੰ ਗੁਰਦੁਆਰਾ ਸਾਹਿਬ ਦਾ ਰੂਪ ਦੇ ਦੇਣਾ ਚਾਹੀਦਾ।
ਹਾਂਜੀ।
ਹਾਂਜੀ,
ਬਿਲਕੁਲ ਜੀ। ਭਾਈ ਸਾਹਿਬ ਜੀ, ਆਪ ਜੀ ਨੇ ਇਸ ਤੇ ਵਿਚਾਰ ਪੇਸ਼ ਕੀਤੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਆਓ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।